ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪਾਂ ਹੁਣ ਪਰਮੇਸ਼ਰ ਦੇ ਕੋਲੋਂ ਵਿਛੜ ਕੇ ਇਸ ਸੰਸਾਰ 'ਚ ਆਏ ਹਾਂ, ਸਾਨੂੰ ਆਪਣੇ ਨਾਲ ਮਿਲਾਉਣ ਦੀ ਵਿਧੀ ਵੀ ਪਰਮੇਸ਼ਰ ਆਪ ਬਣਾਉਂਦੇ ਨੇ। ਪਰਮੇਸ਼ਰ ਆਪ ਹੀ ਸਾਡਾ ਗੁਰੂ ਦੇ ਨਾਲ ਮਿਲਾਪ ਕਰਾਉਂਦੇ ਨੇ, ਫਿਰ ਗੁਰੂ ਦੇ ਰਾਹੀਂ ਆਪ ਆਪਣੇ ਚਰਨਾਂ 'ਚ ਸਮਾਈ ਬਖਸ਼ਦੇ ਨੇ। ਮੇਰੇ ਪਾਤਸ਼ਾਹ Guru Granth Sahib ji ਦੇ ਅੰਗ 1184 ਤੇ ਸਾਨੂੰ ਇਹ ਸਮਝਾਉਣਾ ਕਰਦੇ ਨੇ ਜੀ। ਆਓ ਆਪਾਂ ਇਸ ਬਾਣੀ ਦੀ ਸਾਂਝ ਪਾਈਏ। ਬਸੰਤ ਮਹੱਲਾ ਪੰਜਵਾਂ। ਹੁਕਮ ਕਰ ਕੀਨੇ ਨਿਹਾਲ, ਆਪਣੇ ਸੇਵਕ ਕੋ ਭਇਆ ਦਿਆਲ। ਗੁਰ ਪੂਰੈ ਸਭ ਪੂਰਾ ਕੀਆ, ਅੰਮ੍ਰਿਤ ਨਾਮ ਰਿਦ ਮੈਂ ਦੀਆ। ਰਹਾਉ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਆਪਣੇ ਹੁਕਮ ਦੇ ਵਿੱਚ ਆਪਣੇ ਸੇਵਕਾਂ ਨੂੰ ਪ੍ਰਸੰਨ ਚਿੱਤ ਰੱਖਦਾ ਹੈ, ਆਪਣੇ ਸੇਵਕਾਂ ਦੇ ਉੱਪਰ ਸਦਾ ਹੀ ਦਇਆਵਾਨ ਹੁੰਦਾ ਹੈ। ਜਿਸ ਵੀ ਸੇਵਕ ਨੂੰ ਕਹਿੰਦੇ ਗੁਰੂ ਨੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਦ੍ਰਿੜ ਕਰਵਾ ਦਿੱਤਾ, ਪੱਕਾ ਕਰਵਾ ਦਿੱਤਾ, ਉਹ ਨਾਮ ਜੋ ਆਤਮਿਕ ਜੀਵਨ ਦੇਣ ਵਾਲਾ ਹੈ, ਗੁਰੂ ਨੇ ਉਸ ਸੇਵਕ ਦੇ ਸਾਰੇ ਕੰਮ ਸਿਰੇ ਚਾੜ੍ਹ ਦਿੱਤੇ ਨੇ, ਉਹਦਾ ਸਾਰਾ ਜੀਵਨ ਸਫਲ ਕਰ ਦਿੱਤਾ ਹੈ। ਵਾਹਿਗੁਰੂ ਜੀ। ਕਰਮ ਧਰਮ ਮੇਰਾ ਕਛ ਨਾ ਵਿਚਾਰਿਓ, ਬਾਹ ਪਕਰ ਭਵਜਲ ਨਿਸਤਾਰਿਓ। ਕਹਿੰਦੇ ਮੇਰੇ ਪਿਛਲੇ ਕੀ ਕਰਮ ਸੀ, ਕੀ ਧਰਮ ਸੀ, ਮੇਰੇ ਔਗਣ ਵਿਚਾਰੇ ਨਹੀਂ ਗੇ ਪਰਮੇਸ਼ਰ ਨੇ, ਗੁਰੂ ਨੇ। ਮੈਨੂੰ ਗੁਰੂ ਦੇ ਚਰਨਾਂ ਦੇ ਵਿੱਚ ਜੋੜ ਕੇ ਪਰਮੇਸ਼ਰ ਨੇ ਮੇਰਾ ਜੀਵਨ ਸਫਲ ਕਰ ਦਿੱਤਾ, ਮੈਨੂੰ ਇਸ ਸੰਸਾਰ ਦੇ ਵਿਕਾਰਾਂ ਚੋਂ ਕੱਢ ਲਿਆ। ਪ੍ਰਭ ਕਾਟ ਮੈਲ ਨਿਰਮਲ ਕਰੇ, ਗੁਰ ਪੂਰੇ ਕੀ ਸਰਣੀ ਪਰੇ। ਜਿਸ ਵੀ ਜੀਵ ਨੂੰ ਗੁਰੂ ਦੀ ਸ਼ਰਨ ਵਿੱਚ ਪਾ ਦਿੱਤਾ, ਪਰਮੇਸ਼ਰ ਨੇ ਉਸ ਜੀਵ ਦੀ ਵਿਕਾਰਾਂ ਦੀ ਮੈਲ, ਪਿਛਲੇ ਔਗਣਾਂ ਦੀ ਮੈਲ ਕੱਟ ਕੇ ਉਹਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੱਤਾ। ਸਾਰੀ ਵਿਧ ਪਰਮੇਸ਼ਰ ਨੇ ਆਪ ਬਣਾਈ ਗੁਰੂ ਦੇ ਰਾਹੀਂ। ਆਪ ਕਰੈ ਆਪ ਕਰਨੈ ਹਾਰੇ, ਕਰ ਕਿਰਪਾ ਨਾਨਕ ਉਧਾਰੇ।
ਫਿਰ ਨਾਨਕ ਜੀ ਕਹਿੰਦੇ ਨੇ, ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਜੀ ਆਪ ਕਿਰਪਾ ਕਰਕੇ ਸਭ ਕੁਛ ਜੋ ਕਰਨ ਦੇ ਸਮਰੱਥ ਹੈ, ਜੋ ਸਭ ਕੁਛ ਕਰ ਰਿਹਾ ਹੈ, ਆਪ ਹੀ ਉਹਨੇ ਵਿਧੀ ਬਣਾ ਕੇ ਜੀਵ ਨੂੰ ਇਸ ਸੰਸਾਰ ਤੋਂ, ਭਵਜਲ ਤੋਂ ਪਾਰ ਲਾ ਦਿੱਤਾ, ਉਹਦਾ ਇਹ ਜੀਵਨ ਸਫਲ ਬਣਾ ਦਿੱਤਾ। ਉਹ ਦਿਆਲੂ ਆ, ਉਹ ਕਿਰਪਾਲੂ ਆ, ਉਹ ਆਪਣੇ ਭਗਤਾਂ ਦੀ ਲਾਜ ਹਮੇਸ਼ਾ ਰੱਖਦਾ, ਭਗਤ ਵਸ਼ਲ ਹੈ। ਬਸ ਉਹਦੇ ਚਰਨਾਂ ਦੀ ਪ੍ਰੀਤ ਮਿਲ ਜਾਏ, ਇਹ ਅਸੀਂ ਅਰਦਾਸ ਕਰੀਏ। ਸਾਨੂੰ ਆਪਣੀ ਭਗਤੀ ਦੀ ਦਾਤ ਦੇ ਦੇ, ਨਾਮ ਦੀ ਦਾਤ ਦੇ ਦੇ ਤੇ ਮਨੁੱਖਾ ਜੀਵਨ ਸਫਲ ਹੋ ਜਾਏ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।